ਜੀ, ਇਹ ਤਿੰਨ ਬੱਚੇ ਜਿਹੜੇ ਨੇ, ਜਸਪਾਲ ਸਿੰਘ, ਅੰਮ੍ਰਿਤਪਾਲ ਸਿੰਘ ਤੇ ਹੁਸਨਪ੍ਰੀਤ ਸਿੰਘ, ਇਹਨਾਂ ਤਿੰਨਾਂ ਨੂੰ ਅਗਵਾ ਕੀਤਾ ਗਿਆ। ਪੰਜਾਬ ਦੇ ਇੱਕ ਏਜੰਟ ਨੇ ਇਹਨਾਂ ਤੋਂ 18-18 ਲੱਖ ਰੁਪਇਆ ਲੈਣ ਦੀ ਗੱਲ ਕੀਤੀ ਔਰ 18-18 ਲੱਖ ਰੁਪਇਆ ਲੈ ਕੇ ਇਹਨਾਂ ਨੂੰ ਕਿਹਾ ਸੀ ਤੁਹਾਨੂੰ ਆਸਟ੍ਰੇਲੀਆ ਭੇਜ ਰਿਹਾ। ਇਹਨਾਂ ਨੂੰ ਈ ਵੀਜ਼ਾ ਵੀ ਦਿਖਾਇਆ ਆਸਟ੍ਰੇਲੀਆ ਦਾ ਔਰ ਉਹਨਾਂ ਨੂੰ ਕਿਹਾ ਦੁਬਈ ਜਾਓਗੇ, ਦੁਬਈ ਤੋਂ ਇਰਾਨ ਜਾਓਗੇ ਔਰ ਇਰਾਨ ਤੋਂ ਆਸਟ੍ਰੇਲੀਆ ਜਾਓਗੇ। ਇਹ ਬੱਚੇ ਚਲੇ ਗਏ। ਇਹਨਾਂ ਦੀ ਹੋਟਲ ਬੁਕਿੰਗ ਵੀ ਕਰਾਈ ਗਈ ਸੀ, ਲੇਕਿਨ ਜੋ ਮੈਨੂੰ ਐਮਬੈਸੀ ਦੇ ਐਮਬੈਸਡਰ ਸਾਹਿਬ ਨੇ ਹੁਣੇ ਜਾਣਕਾਰੀ ਦਿੱਤੀ ਔਰ ਇੱਥੋਂ ਦੇ ਵਿਦੇਸ਼ ਮੰਤਰਾਲਿਆ ਨੇ, ਇਹਨਾਂ ਨੂੰ ਏਅਰਪੋਰਟ ਤੋਂ ਅਗਵਾ ਕਰ ਲਿਆ ਗਿਆ। ਪਰਿਵਾਰ ਨੇ 3 ਤਰੀਕ ਨੂੰ ਜਾਣਕਾਰੀ ਦਿੱਤੀ ਸੀਗੀ। ਉੱਥੋਂ ਦੇ ਐਮਬੈਸਡਰ ਸਾਹਿਬ ਨੇ ਇਰਾਨ ਦੀ ਸਰਕਾਰ ਨਾਲ ਗੱਲਬਾਤ ਲਗਾਤਾਰ ਕਰ ਰਹੇ ਨੇ ਔਰ ਪਿਛਲੇ ਹਫਤੇ ਇਰਾਨ ਦੀ ਸਰਕਾਰ ਨੇ ਕਨਫਰਮ ਕਰ ਦਿੱਤਾ ਹੈ ਕਿ ਇਹ ਤਿੰਨੇ ਬੱਚੇ ਇਰਾਨ ਦੇ ਅੰਦਰ ਅਗਵਾ ਕੀਤੇ ਗਏ ਨੇ, ਲੇਕਿਨ ਅਜੇ ਤੱਕ ਇਹ ਟਰੇਸ ਆਊਟ ਨਹੀਂ ਹੋ ਸਕੇ। ਭਗਵੰਤ ਮਾਨ ਜੀ ਦੀ ਸਰਕਾਰ ਲਗਾਤਾਰ ਐਸੇ ਏਜੰਟਾਂ ਦਾ ਸਾਥ ਦੇ ਰਹੀ ਹੈ। ਪੰਜਾਬ ਦੇ ਅੰਦਰ ਹੁਣ ਤੱਕ ਇਹ ਏਜੰਟ ਅਰੈਸਟ ਹੋ ਜਾਣਾ ਚਾਹੀਦਾ ਸੀਗਾ। ਇਸ ਤੋਂ ਸਾਰੀ ਜਾਣਕਾਰੀ ਮਿਲ ਜਾਂਦੀ ਕਿ ਪਿੱਛੇ ਹੈਂਡਲਰ ਕੌਣ ਨੇ। ਉਹਨਾਂ ਦੇ ਅਗਰ ਨੰਬਰ ਮਿਲ ਜਾਂਦੇ ਤੇ ਇਰਾਨ ਦੇ ਲੋਕ ਉਹਨਾਂ ਨੂੰ ਲੱਭ ਚੁੱਕੇ ਹੁੰਦੇ, ਕਿਉਂਕਿ ਇਰਾਨ ਜਿਹੜਾ ਹੈ WhatsApp ਨੂੰ ਡਿਕੋਡ ਨਹੀਂ ਕਰ ਸਕਦਾ, ਉਹਨਾਂ ਕੋਲ ਉਹ ਅਲਾਊਡ ਨਹੀਂ ਗੀ ਸਰਕਾਰ, ਇਸ ਕਰਕੇ ਉਹ ਵੀ ਹੈਲਪਲੈਸ ਨੇ। ਮੈਂ ਅਜੇ ਵੀ ਉਮੀਦ ਕਰਦਾ ਕਿ ਭਗਵੰਤ ਮਾਨ ਜੀ ਇਹਨੂੰ ਅਰੈਸਟ ਕਰਨਗੇ, ਇਹਦੀ ਚੰਗੀ ਤਰ੍ਹਾਂ ਇਹਦੀ ਕਲਾਸ ਲਾਉਣ, ਇਹਦੀ ਧੁਨਾਈ ਕਰਨ ਔਰ ਪਤਾ ਲੱਗੇ ਕਿ ਕਿੱਥੋਂ ਪੈਸੇ ਲਏ ਆ। ਨੌਜਵਾਨ ਲੁਟਾਏ ਜਾ ਰਹੇ ਨੇ, ਉਹਨਾਂ ਦੇ ਘਰ ਵੇਚ ਕੇ, ਜ਼ਮੀਨਾਂ ਵੇਚ ਕੇ ਐਸੇ ਏਜੰਟਾਂ ਦੇ ਹੱਥ ਚੜ੍ਹ ਜਾਂਦੇ ਨੇ ਔਰ ਬਾਅਦ ਚੋਂ ਏਜੰਟ ਜਿਹੜੇ ਨੇ ਇਹਨਾਂ ਨੂੰ ਜਾਂ ਤੇ ਮਰਵਾ ਦਿੰਦੇ ਨੇ ਜਾਂ ਤੇ ਵਿਚਾਰੇ ਜੇਲ੍ਹਾਂ 'ਚ ਚਲੇ ਜਾਂਦੇ ਨੇ। ਇਹ ਬੜੀ ਬਦਕਿਸਮਤੀ ਆ। ਸਾਡੀ ਸਰਕਾਰ ਲਗਾਤਾਰ ਇਹ ਕੰਮ ਕਰ ਰਹੀ ਆ। ਭਾਰਤ ਦੀ ਸਰਕਾਰ ਬਹੁਤ ਜਲਦੀ ਹੀ ਇਹਨਾਂ ਬੱਚਿਆਂ ਨੂੰ ਘਰ ਵਾਪਸ ਲਿਆਉਣ ਵਾਸਤੇ ਹਰ ਤਰੀਕੇ ਦੇ ਯਤਨ ਕਰ ਰਹੀ ਆ। ਸਾਨੂੰ ਯਕੀਨ ਆ ਕਿ ਪਰਮਾਤਮਾ ਦੀ ਕਿਰਪਾ ਨਾਲ ਇਹ ਬੱਚੇ ਜਲਦੀ ਵਾਪਸ ਘਰ ਆਉਣਗੇ।